ਫਗਵਾੜਾ ਸ਼ਹਿਰ ਅੰਦਰ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਦਰਵੇਸ਼ ਪਿੰਡ ਵਿਖੇ ਸਥਿਤ ਪੈਟਰੋਲ ਪੰਪ ਤੇ, ਜਿੱਥੋਂ ਕਿ ਚੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਨੀਲ ਅਗਰਵਾਲ ਨੇ ਦੱਸਿਆ ਕਿ ਉਸ ਦਾ ਦਰਵੇਸ਼ ਪਿੰਡ ਵਿਖੇ ਸ਼੍ਰੀ ਸ਼ਾਮ ਬਾਬਾ ਸਰਵਿਸ ਸਟੇਸ਼ਨ ਨਾਂ ਦਾ ਪੰਪ ਹੈ ਤੇ ਸਵੇਰੇ ਤੜਕਸਾਰ ਉਸ ਨੂੰ ਇੱਕ ਵਿਅਕਤੀ ਦਾ ਫੋਨ ਆਇਆ ਕਿ ਉਸ ਦੇ ਪੈਟਰੋਲ ਪੰਪ ਤੇ ਚੋਰੀ ਹੋ ਚੁੱਕੀ ਹੈ, ਤੇ ਜਦੋਂ ਉਸਨੇ ਪੰਪ ਤੇ ਜਾ ਕੇ ਦੇਖਿਆ ਤਾਂ ਪੰਪ ਵਿਖੇ ਸਥਿਤ ਕਮਰੇ ਦੀ ਖਿੜਕੀ ਟੁੱਟੀ ਹੋਈ ਸੀ ਤੇ ਅੰਦਰੋਂ ਦਸ ਬੈਟਰੀਆਂ, ਦਸ ਕਿਲੋ ਵਾਟ ਦਾ ਸਟੈਬਲਾਈਜ਼ਰ, ਜਨਰੇਟਰ ਦੀ ਚੋਕ, ਇੱਕ ਡੀਵੀਆਰ ਅਤੇ ਦੋ ਹਜ਼ਾਰ ਤੋਂ ਪੱਚੀ ਸੌ ਰੁਪਏ ਦੀ ਨਕਦੀ ਚੋਰੀ ਹੋ ਚੁੱਕੀ ਸੀ, ਜਿਸ ਬਾਬਤ ਉਸਨੇ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਮੇਰੇ ਕੋਲ ਸਵੇਰੇ ਸਾਢੇ ਅੱਠ ਪੌਣੇ ਨੌ ਵਜੇ ਗੁਰਮੀਤ ਰਾਮ ਵੈਲਡਿੰਗ ਵਾਲੇ ਦਾ ਫੋਨ ਆਇਆ ਕਿ ਲਾਲਾ, ਤੇਰੇ ਪੰਪ 'ਤੇ ਚੋਰੀ ਹੋ ਗਈ ਆ, ਸ਼ਟਰ ਚੁੱਕ ਹੋਇਆ ਹੋਇਆ ਆ, ਖਿੜਕੀ ਟੁੱਟੀ ਹੋਈ ਹੈਗੀ ਆ। ਮੈਂ ਕਿਹਾ ਮੈਂ ਪੰਦਰਾਂ ਵੀਹ ਮਿੰਟਾਂ 'ਚ ਪਹੁੰਚ ਜਾਂਦਾ। ਮੈਂ ਅੱਧੇ ਘੰਟੇ 'ਚ ਪਹੁੰਚ ਵੀ ਗਿਆ, ਉਹਨੂੰ ਉੱਥੇ ਬੁਲਾ ਕੇ ਆਇਆ। ਇੱਥੇ ਆ ਕੇ ਉਹਨੇ ਮੈਂ ਦੇਖਿਆ, ਆਹ ਖਿੜਕੀ ਜਿਹੜੀ ਹੈਗੀ ਇੱਧਰ ਆਹ ਟੁੱਟੀ ਹੋਈ ਹੈਗੀ ਹੈ। ਇਹਨੂੰ ਅੰਦਰ ਝਾਤੀ ਮਾਰੀ, ਦਸ ਦੀਆਂ ਦਸ ਬੈਟਰੀਆਂ ਇੱਥੇ ਹੈ ਨਹੀਂ ਸੀਗੀਆਂ। ਪਰ ਨਾਲ ਦੇ ਪਾਸੇ ਮੇਰਾ ਸਵਿਚ ਰੂਮ ਹੈਗਾ ਆ, ਉਹ ਉਹਦਾ ਵੀ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਉਹ ਉਹਦੇ ਅੰਦਰ ਨਿਗਾਹ ਮਾਰੀ, ਮੇਰਾ ਦਸ ਕਿਲੋ ਕਿਲੋ ਵਾਟ ਦਾ ਵੋਲਟੇਜ ਸਟੈਬਲਾਈਜ਼ਰ, ਦੋ ਸੀ ਬੀ ਟੀ ਹੈ ਨਹੀਂ ਸੀਗੇ। ਮੈਂ ਜਨਰੇਟਰ ਰੂਮ ਵੱਲ ਗਿਆ, ਜਨਰੇਟਰ ਰੂਮ ਤਾਂ ਸ਼ਟਰ ਸਾਰਾ ਚੁੱਕ ਹੋਇਆ ਹੋਇਆ ਸੀਗਾ, ਤੇ ਉਹ ਪਰ ਉੱਥੇ ਮੈਂ ਅੰਦਰ ਜਾ ਕੇ ਨਿਗਾਹ ਮਾਰੀ, ਜਨਰੇਟਰ ਤਾਂ ਹੈਗਾ ਆ, ਪਰ ਉਹਦੀ ਚੌਕ ਹੈ ਜਿਹੜੀ ਜਿਹੜੀ ਵੋਲਟੇਜ ਨੂੰ ਕੰਟਰੋਲ ਕਰਦੀ ਹੈਗੀ ਆ, ਉਹ ਹੈ ਨਹੀਂ ਸੀਗੀ। ਫਿਰ ਪੁਲੀ- ਆਹ ਪੁਲਿਸ ਵਾਲੇ ਆ ਗਏ ਹੈਗੇ, ਉਹਨਾਂ ਦੀ ਹਾਜ਼ਰੀ 'ਚ ਮੈਂ ਆਪਣਾ ਆਹ ਆਹ ਵਾਲਾ ਸਾਰਾ ਦਫ਼ਤਰ ਖੋਲ੍ਹਿਆ, ਅੰਦਰ ਨਿਗਾਹ ਮਾਰੀ ਤਾਂ ਆਹ ਦਰਵਾਜ਼ਾ ਜਿਹੜਾ ਹੈਗਾ ਸੀਗਾ ਟੁੱਟਾ ਹੋਇਆ ਹੈਗਾ ਆ। ਅੰਦਰ ਤਾਲਾ ਖੋਲ੍ਹ ਕੇ ਮੈਂ ਅੰਦਰ ਗਿਆ ਹੈਗਾ ਆ, ਤਾਂ ਅੰਦਰ ਨਿਗਾਹ ਮਾਰੀ, ਵੋਲਟੇਜ ਸਟੈਬੀਲਾਈਜ਼ਰ ਉਹ ਡੀ ਵੀ ਆਰ ਹੈ ਜਿਹੜਾ, ਉਹ ਅੰਦਰ ਹੈ ਨਹੀਂ ਸੀਗਾ। ਆਸੇ ਪਾਸੇ ਨਿਗਾਹ ਮਾਰੀ, ਮੋਬਲ ਦੀਆਂ ਮੇਰੀਆਂ ਤਿੰਨ ਪੇਟੀਆਂ ਉਹ ਉਹ ਗਾਇਬ ਹੈਗੀਆਂ ਆ, ਫਾਇਰ ਪ੍ਰੂਫ ਮੋਟਰ ਹੈਗੀ ਆ।
ਕੋਈ ਕੈਸ਼ ਵਗੈਰਾ ਵੀ ਲੈ ਗਏ ਆ?
ਹਾਂ, ਕੈਸ਼ ਇੱਧਰੋਂ ਗੱਲੇ ਤੋਂ ਲੈ ਕੇ ਗਏ ਹੈਗੇ ਆ ਜੀ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਈਆ, ਮੋਸਟਲੀ ਪੱਚੀ ਸੌ ਦੇ ਵੈਸੇ ਹੋਊਗਾ ਜੀ।
ਹਾਂਜੀ ਹਾਂਜੀ। ਅਤੇ ਕੈਮਰੇ ਲੱਗੇ ਹੋਏ ਇੱਥੇ ਆਪਣੇ?
ਹਾਂ, ਕੈਮਰੇ ਸਾਰੇ ਲੱਗੇ ਹੋਏ ਹੈਗੇ ਆ। ਮੈਂ ਮੈਂ ਹੋਸਟਲ 'ਚ ਸੀਗਾ, ਪਰ ਉਹ ਜਦੋਂ ਆਹ ਆ ਕੇ ਕਮਰਾ ਖੋਲ੍ਹਿਆ, ਅੰਦਰ ਡੀ ਵੀ ਆਰ ਹੈ ਨਹੀਂ ਸੀਗਾ।
ਕੋਈ ਜਿਹੜਾ ਪੰਪ ਹੁਣ ਚੱਲਦਾ ਵਾ ਜਾਂ ਬੰਦ ਵਾ ਪੰਪ?
ਨੇ ਪੰਪ ਚੱਲਦਾ ਹੈਗਾ ਜੀ, ਸਟੋਕ ਹੈਗਾ ਆ, ਸਭ ਕੁਝ ਸਹੀ ਹੈਗਾ ਆ।
ਹਾਂਜੀ। ਅਤੇ ਅਪ ਕਿੰਨੇ ਕੁ ਵਜੇ ਹੋਇਆ, ਕੁਛ ਪਤਾ ਚੱਲਿਆ?
ਨਹੀਂ, ਕਿ ਇਹਦੇ ਕੁ- ਕੁਛ ਨਹੀਂ ਕਹਿ ਸਕਦਾ, ਰਾਤ ਦੇ ਵੀ ਹੋਇਆ ਹੋਣਾ।
ਇਹ ਸਰ ਕਿ ਕਿਸ ਨਾਂ ਦੇ ਉੱਪਰ ਇਹ ਪੰਪ?
ਸ਼੍ਰੀ ਸ਼ਾਮ ਬਾਬਾ ਸਰਵਿਸ ਸਟੇਸ਼ਨ, ਦਰਵੇਸ਼ ਪਿੰਡ ਜੀ।
ਅਤੇ ਸਰ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂ, ਕੰਪ- ਪੁਲਿਸ ਨੂੰ ਕੰਪਲੇਨ ਕੀਤੀ ਆ।
ਪੁਲਿਸ ਆਈ ਸੀ ਮੌਕੇ 'ਤੇ?
ਹਾਂ, ਮੌ- ਮੌਕੇ ਤੇ ਆਈ ਹੋਈ ਹੈਗੀ ਹੈ, ਜਸਪਾਲ ਸਿੰਘ ਜੀ ਆਏ ਹੈਗੇ ਆ ਇੱਥੇ ਥਾਣਾ ਸਤਨਾਮਪੁਰਾ ਤੋਂ।
ਹਾਂਜੀ।
ਉਹ ਆਪਣੀ ਉਹਨਾਂ ਨੇ ਫੋਟੋਆਂ ਵੀ ਲਿੱਤੀਆਂ ਹੈਗੀਆਂ ਆ, ਆਪਣਾ ਘੁੰਮ ਫਿਰ ਕੇ ਚੌਗਿਰਦਾ ਦੇਖ।
ਕੁਛ ਆਈਡੀਆ ਹੈ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਹੈਗਾ ਤਿੰਨ ਕੁ ਲੱਖ ਰੁਪਏ ਤੱਕ ਹੈ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ ਐਸਆਈ ਜਸਪਾਲ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਜਲਦ ਹੀ ਚੋਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਪਹੁੰਚਾਏਗੀ।
ਸਾਨੂੰ ਮੁਨਸ਼ੀ ਨੇ ਨੋਟ ਕਰਾਇਆ ਸੀਗਾ ਵੀ ਸ਼੍ਰੀ ਸ਼ਾਮ ਬਾਬਾ ਸਰਵਿਸ ਸਟੇਸ਼ਨ ਦਰਵੇਸ਼ ਪਿੰਡ ਵੀ ਚੋਰੀ ਹੋ ਗਈ ਹੈ, ਉੱਥੇ ਜਾ ਕੇ ਆਓ, ਤੇ ਉਸ ਕਰਕੇ ਮੌਕਾ 'ਤੇ ਆਏ ਹਾਂ ਅਸੀਂ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਲਗਭਗ ਇਹ ਦੇਖ ਰਹੇ ਆ, ਉਹ ਜੇ ਜਿਹੜੇ ਮੋਟਾ ਮੋਟਾ ਇਹਨਾਂ ਲਿਖਾਇਆ ਹੈਗਾ, ਦਸ ਬੈਟਰੀਆਂ ਸੋਲਰ ਦੀਆਂ, ਇੱਕ ਦਸ ਕਿਲੋ ਵਾਟ ਦਾ ਵੋਲਟੇਜ, ਦੋ ਸੀ ਵੀ ਸੀ ਬੀ ਟੀ ਹੁੰਦੇ ਕੋਈ ਵੋਲਟੇਜ ਉਹਨੂੰ ਕੰਟਰੋਲ ਕਰਦੇ, ਇੱਕ ਡੀ ਵੀ ਆਰ, ਜਨਰੇਟਰ ਦੀ ਚੋਕ, ਤਿੰਨ ਪੇਟੀਆਂ ਮੁਗਲੈਲ ਦੀਆਂ ਤੇ ਗੱਲੇ 'ਚੋਂ ਪੱਚੀ ਸੌ ਰੁਪਈਆ ਵੀ ਲੈ ਗਏ ਆ।
ਹਾਂਜੀ ਹਾਂਜੀ।
ਬਾਕੀ ਦੇ- ਦੇਖ ਰਹੇ ਆ ਹੋਰ ਕੀ ਲੈ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ ਇਹਨਾਂ ਦੇ?
ਹਾਂਜੀ, ਇਹਨੇ ਇਹਨੇ ਕੈਮਰੇ ਲੱਗੇ ਆ ਪਰ ਡੀ ਵੀ ਆਰ ਲੈ ਗਏ ਨਾਲ।
ਕੈਮਰੇ ਲੱਗੇ ਹੋਏ ਆ ਕੋਈ ਸੀ ਸੀ ਟੀ ਕੈਮਰੇ 'ਚ ਆਏ?